ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਵਹਿੜ ਸੂਈ ਵੀ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾ ਵੀਰੇ ਕਾਲਾ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ।
ਮਹਿਲ ਕਲਾਂ ਸ਼ਹਿਰ ਦੇ ਨਾਲ ਹੀ ਆ ਗਿਆ ਨਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ?
ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਬਹੱਤਰ ਇਕਵੰਜਾ ਜ਼ੀਰੋ ਅਠਤਾਲੀ।
ਅਠਾਨਵੇਂ ਸੱਤ ਸੌ ਬਹੱਤਰ ਇਕਵੰਜਾ ਜ਼ੀਰੋ ਅੜਤਾਲੀ।
ਇਕਵੰਜਾ ਜ਼ੀਰੋ ਅਠਤਾਲੀ।
ਜਿਹੜੇ ਆਪਾਂ ਬੈੜ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਦੋ ਘੰਟੇ ਹੋ ਗਏ ਵੀਰੇ।
ਜੇਰ ਪੈ ਗਈ?
ਜੇਰ ਪੈ ਗਈ, ਵੀਡੀਓ ਆਪਣੇ ਲਵੇ ਹੈਗੀ।
ਠੀਕ ਆ, ਸਿੱਟਿਆਂ ਦੀ ਜੇਰ ਹਨਾ।
ਹਾਂ, ਜੇਰ ਸਿੱਟਿਆ।
ਵੀਡੀਓ ਆਪਣੇ ਕੋਲੇ ਆ।
ਹਾਂ,
ਤੇ ਪਿਛਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਿਛਲੇ ਸੂਏ ਵੀਰੇ ਬਾਈ ਕਿੱਲੋ ਦੁੱਧ ਦਿੱਤਾ ਵੈੜ ਨੇ ਪੋਲੇ ਹੱਥ ਨਾਲ ਮਾਰ ਦਿੱਤਾ।
ਬਾਈ ਕਿੱਲੋ ਦੁੱਧ ਪਹਿਲਾਂ ਨੇ ਦਿੱਤਾ ਇਹਨੇ।
ਹਾਂ,
ਅੰਦਾਜ਼ਾ ਲਾ ਕੇ ਕਿ ਕਿੰਨੇ ਦੁੱਧ ਚੱਲ ਜੂਗੀ ਇਹ?
ਜੇ ਗਰਮੀ ਗੁਰਮੀ ਕਰਕੇ ਪੱਚੀ ਦਾ ਨਾਰਮਲ ਦੇ ਹੀ ਦਊਗੀ।
ਮੰਨ ਕੇ ਚੱਲੇ ਚੌਵੀ ਕਿੱਲੋ ਵਾਲੀ ਬੈੜ ਹੈਗੀ ਆ।
ਹਾਂ, ਇਹ ਹੈਗੀ ਆ, ਖਾਣ ਖੂਣ ਬਹੁਤ।
ਤੇ ਧਾਰਾ ਧੂਰਾ ਇੱਕ ਨੰਬਰ ਆ,
ਧਾਰ ਇੱਕ ਨੰਬਰ ਆ, ਮਾਰ ਕੇ ਵੀ ਦਿਖਾ ਦਾਂ।
ਮਾਰਦੀ ਧਾਰਾ ਇਹਦੀਆਂ। ਸੋ ਫਿਰ ਉਹ ਥਣ ਥੁਣ ਦੇਖੋ, ਮੋਟਾ ਮੁੱਠੀ ਵਾਲਾ, ਕਿਆ ਬਾਤ ਆ। ਧਾਰਾਂ ਪਈ ਮਾਰ ਕੇ ਦਿਖਾ ਦਿੰਦੇ ਆ। ਸੋ ਦੇਖੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਤੇ ਮਗਰ ਸੋਈ ਧਾਰਾ ਮਾਰਦੀ ਵੀ। ਸੋ ਚਵਾਈ ਦੇਖੋ, ਕਿਆ ਬਾਤ ਆ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਪੂਰੀ ਮੋਟੀ ਚਵਾਈ ਦੀ ਹੈ ਜਮਾ। ਤੇ ਹਲੇ ਫਿਰ ਬੋਲਾ ਚੋਇਆ ਕਿ ਨਹੀਂ ਚੋਇਆ ਆਪਾਂ ਹਲੇ?
ਇੱਕ ਨੰਬਰ ਆ ਵੀਰੇ ਚਵਾਈ। ਚੋਇਆ ਵੀਰੇ ਬੱਚੇ ਨੂੰ ਜਨਾ ਯਾਰ।
ਠੀਕ ਹੈ। ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਆਪਾਂ ਅਠੱਤਰ ਹਜ਼ਾਰ ਦੀ ਬੈੜ ਦਵਾਂਗੇ, ਬਸ ਛੋੜ ਛੱਪਾ ਹੀ ਹੋਊ।
ਤੋਰੀ ਵਾਰ ਨੂੰ। ਸੋ ਭਰੋ ਮੂੰਹ ਮੱਥਾ ਤੇ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਕੱਦ ਬੈੱਡ ਪੂਰਾ ਓਕੇ ਹੈ। ਚੌਵੀ ਕਿੱਲੋ ਦੁੱਧ ਪਾਉਣ ਵਾਲੀ ਤੇ ਰੇਟ ਬਿਲਕੁਲ ਜੈਨੂਅਨ ਅਠੱਤਰ ਹਜ਼ਾਰ ਰੁਪਇਆ ਦੇਣ ਲੈਣ ਵਾਲਾ ਭਾਅ। ਤੇ ਮੰਗਣ ਨੂੰ ਲੇਵਾ ਦੇ ਕੇ ਇੱਕ ਦਸ ਪੰਦਰਾਂ ਵੀਹ, ਫਾਲਤੂ ਸੀਮੈਂਟ ਦੀ ਕੰਧ ਦਾ ਫਾਇਦਾ ਕੋਈ ਨਹੀਂ, ਗੱਲ ਢਹਿ ਜਾਂਦੀ ਹੈ। ਤੇ ਥਣ ਤੁਹਾਨੂੰ ਦੇਖੋ, ਕਿਆ ਬਾਤ ਆ, ਪੂਰਾ ਮੋਟਾ ਮੁੱਠੀ ਵਾਲਾ ਸਾਫ ਸੁਥਰਾ।
ਠੰਡੀ ਸੀਲ ਬਹੁਤ ਆ ਬਈ ਬੈੜ।
ਤੇ ਚੌਵੀ ਕਿੱਲੋ ਦੁੱਧ ਮੰਨ ਕੇ ਲੈ ਲੈ, ਜੇਰ ਧਾਰ ਭਾਰ ਸਭ ਕੁਝ ਓਕੇ ਹੈ।
ਹਾਂ, ਕੋਈ ਸਾਰੇ ਕਾਹੇ ਦੀ ਗਾਰੰਟੀ ਯਾਰ, ਭੂਰ ਸਰਦੀ ਸਾਰੇ ਕਾਹੇ ਦੀ ਆਪਣੀ।
ਠੀਕ ਆ, ਬਾਕੀ ਥਣ ਵੀ ਜਿਵੇਂ ਮੱਝਾਂ ਨਾਲ ਦਾ ਹਨਾ।
ਜੇਰ ਦੀ ਵੀ ਆਪਣੀ ਗਾਰੰਟੀ। ਹਾਂ, ਥਣ ਬਹੁਤ ਚੰਗਾ ਵੀਰੇ।
ਠੀਕ ਹੈ। ਤੇ ਦੁੱਧ ਵੀ ਮੇਰੇ ਹਿਸਾਬ ਨਾਲ ਇੱਕ ਅੱਧਾ ਪੁਆਇੰਟ ਫਰਕ ਰਹਿੰਦਾ ਹੋਊ ਫੈਟ ਦਾ।
ਹਾਂ ਹਾਂ, ਰਹਿੰਦਾ।
ਸੋ ਲੇਵਾ ਵਗੈਰਾ ਦੇਖੋ, ਲੇਵਾ ਹੀ ਦੇਖ ਕੇ ਦੱਸਦਾ ਕਿ ਦੁੱਧ ਵੀ ਮੰਨ ਕੇ ਚੱਲੋ ਥੋੜਾ ਜਿਹਾ ਸੰਘਣਾ ਰੱਖੂਗੀ ਇਹ, ਜ਼ਿਆਦਾ ਤਾਂ ਨਹੀਂ ਰੱਖਣਾ। ਤੇ ਨਸਾਂ ਨੁਸਾ ਦੇਖੋ ਹਵਾਨਾ ਦੇ ਵਿੱਚ ਪੂਰਾ ਠੋਸ ਸਾਫ ਸੁਥਰਾ ਬਣਾ। ਹੋਰ ਤੋਰ ਦੀ ਮਾੜੀ ਲੰਬੀ ਇੱਧਰ ਨੂੰ। ਸੋ ਦੇਖੋ ਲੇਵਾ ਵਗੈਰਾ ਤੇ ਰੇਟ ਵੀ ਬਿਲਕੁਲ ਜੈਨੂਅਨ ਮੰਗਿਆ ਵੀਰ ਨੇ ਅਠੱਤਰ ਹਜ਼ਾਰ ਰੁਪਿਆ। ਇਹਦੇ ਵਿੱਚੋਂ ਛੋਟ ਸੱਪਾ ਥੋੜਾ ਬਹੁਤਾ ਹੋ ਜੂ, ਜ਼ਿਆਦਾ ਹੋਣਾ ਕੋਈ ਨਹੀਂ। ਤੇ ਬੈਠ ਨੰਗੇ ਲੇਵੇ ਦੀ ਆ, ਅੱਗੇ ਪਿੱਛੇ ਦਾ ਹਵਾਨਾ ਤੇ ਕੱਦ ਕਾਠ ਵੀ ਚੰਗਾ, ਜਿੰਦ ਜਾਨ ਦੇ ਵਿੱਚ ਪੈਂਦੀ ਹੈ। ਸੋ ਥਣ ਦੇਖੋ ਨੇੜੇ ਤੋਂ, ਲੈ ਚੱਲ ਤੋਰ ਦੇ ਵੀਰੇ। ਸੋ ਗੁੱਲੇ ਵਾਲਾ ਥਾਣਾ ਪੂਰਾ ਬਿਲਕੁਲ ਮੱਝਾਂ ਨਾਲ ਦਾ ਥਾਣਾ, ਸੂਈ ਸਵਾਈ ਹੈ, ਜੇਰ ਧਾਰ ਭਾਰ ਸਭ ਕੁਝ ਓਕੇ। ਧਾਰਾ ਵੀਡੀਓ ਵਿੱਚ ਮਾਰ ਕੇ ਦਿਖਾਤੀਆਂ। ਤੇ ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਬਹੱਤਰ ਇਕਵੰਜਾ ਜ਼ੀਰੋ ਅਠਤਾਲੀ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।